ਤੋ ਪਰਮੇਸ਼ਰ ਦੇ ਮੁਬਾਰਕ ਲੋਕੋ, ਅੱਜ ਦੇ ਪ੍ਰਚਾਰ ਦਾ ਟੌਪਿਕ ਹੈ ਮੇਰੀ ਵਾਰੀ ਆਵੇਗੀ। ਤੇ ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ, ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਯੂਹੰਨਾ ਦੀ ਅੰਜੀਲ ਪੰਜ ਅਧਿਆਇ ਉਹਦੀ ਪਹਿਲੀ ਆਇਤ।
ਇਹਦੇ ਪਿੱਛੋਂ ਯਹੂਦੀਆਂ ਦਾ ਇੱਕ ਤਿਉਹਾਰ ਸੀ ਅਤੇ ਯੀਸ਼ੂ ਯਰੂਸ਼ਲਮ ਨੂੰ ਗਿਆ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਜ਼ਿਕਰ ਕੀਤਾ ਗਿਆ ਹੈ ਇੱਕ ਤਿਉਹਾਰ ਸੀ। ਕੀ ਸੀਗਾ? ਹਾਂਜੀ, ਇੱਕ ਤਿਉਹਾਰ ਸੀਗਾ। ਅੱਜ ਵੀ ਤਿਉਹਾਰ ਹੈ। ਅੱਜ ਵੀ ਬੜੇ ਲੋਕ ਜਿਹੜੇ ਖੁਦਾ ਨੂੰ ਜਾਣਦੇ ਨੇ, ਉਹ ਛੱਤਾਂ ਦੇ ਉੱਤੇ ਚੜ੍ਹ ਕੇ ਆਈਬੋ ਕਰਾਈ ਜਾਂਦੇ ਹੋਣੇ ਨੇ, ਡੀਜੇ ਲਾ ਕੇ ਮਸਤੀ ਚ ਹੋਣੇ ਨੇ, ਕਈਆਂ ਨੇ ਛੁੱਟੀ ਕਰ ਲਈ ਹੋਣੀ ਚਰਚ ਦੇ ਵਿੱਚੋਂ। ਪਰ ਤਿਉਹਾਰਾਂ ਦੇ ਦਿਨ ਦੇ ਵਿੱਚ ਕਲਾਮ ਦੱਸਦਾ ਪ੍ਰਭੂ ਯਿਸੂ ਮਸੀਹ ਉਹ ਤਿਉਹਾਰ ਦੇ ਉੱਤੇ ਗਏ। ਅੱਜ ਵੀ ਬੜੇ ਲੋਕਾਂ ਦਾ ਬਰਕਤ ਦਾ ਸਮਾਂ ਹੋਣਾ ਏ। ਬੜੇ ਲੋਕਾਂ ਨੂੰ ਪਰਮੇਸ਼ਰ ਨੇ ਅੱਜ ਦੇ ਦਿਨ ਦੇ ਵਿੱਚ ਭਵਨ 'ਚ ਬਲੈਸ ਕਰਨਾ ਏ, ਬੜੇ ਲੋਕਾਂ ਨੂੰ ਅਸੀਸ ਦੇਣੀ ਏ। ਅੱਜ ਉਹਦੀ ਵਾਰੀ ਸੀ ਕਿ ਅੱਜ ਉਹ ਬੰਦਾ ਭਵਨ ਦੇ ਵਿੱਚ ਨਹੀਂ ਹੈ। ਖੁਦਾ ਦੇ ਲੋਕੋ, ਕਲਾਮ ਦੱਸਦਾ ਹਰ ਇੱਕ ਚੀਜ਼ ਦਾ ਸਮਾਂ ਏ। ਅੱਜ ਬੜੇ ਲੋਕਾਂ ਨੇ ਜਾਣ ਬੁੱਝ ਕੇ ਖੁਦਾ ਦੇ ਭਵਨ 'ਚੋਂ ਛੁੱਟੀ ਕੀਤੀ। ਬੜੇ ਲੋਕਾਂ ਨੇ ਆਪਦਾ ਤਿਉਹਾਰ ਮਨਾਉਣ ਦੇ ਲਈ, ਪਤੰਗਾਂ ਉਡਾਉਣ ਦੇ ਲਈ ਭਵਨ 'ਚ ਛੁੱਟੀ ਕਰ ਲਈ। ਪਰ ਅੱਜ ਤੁਹਾਨੂੰ ਪਤਾ ਹੋ ਸਕਦਾ ਕਿ ਉਹਦੀ ਵਾਰੀ ਹੋ ਗਈ ਕਿ ਅੱਜ ਉਹ ਬੰਦਾ ਇੱਥੇ ਨਹੀਂ। ਇਹ ਤੇ ਤਿਉਹਾਰ ਦਾ ਦਿਨ ਸੀ ਤੇ ਪ੍ਰਭੂ ਯੀਸ਼ੂ ਮਸੀਹ ਉੱਥੇ ਗਿਆ। ਅੱਜ ਵੀ ਹੈਕਲ ਦੇ ਵਿੱਚ ਖੁਦਾਵੰਦ ਯੀਸ਼ੂ ਮਸੀਹ ਨੇ ਆਣਾ ਹੈ, ਖੁਦਾਵੰਦ ਯੀਸ਼ੂ ਮਸੀਹ ਨੇ ਉਹਨਾਂ ਨੂੰ ਬਰਕਤ ਦੇਣੀ ਹੈ, ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਮਿਲਣਾ ਹੈ, ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਇਨਾਮ ਦੇਣਾ ਹੈ। ਪਰ ਉਹ ਬੰਦੇ ਬੋਲੋ ਇੱਥੇ ਨਹੀਂ ਹੈਗੇ। ਜਦੋਂ ਤੁਹਾਡੇ ਮਨ ਦੇ ਵਿੱਚ ਇਹ ਗੱਲ ਆਵੇ ਕਿ ਮੈਂ ਖੁਦਾ ਦੇ ਭਵਨ ਚੋਂ ਛੁੱਟੀ ਕਰਨੀ ਹੈ, ਇੱਕ ਗੱਲ ਤੁਹਾਡੇ ਦਿਮਾਗ ਦੇ ਵਿੱਚ ਜ਼ਰੂਰ ਆਵੇ ਕਿਤੇ ਅੱਜ ਉਹ ਸਮਾਂ ਤਾਂ ਨਹੀਂ ਜਿਸ ਦਿਨ ਪ੍ਰਭੂ ਨੇ ਮੈਨੂੰ ਬਰਕਤ ਦੇਣੀ ਹੈ। ਕਿਉਂਕਿ ਇੱਕ ਮਸੀਹ ਬੰਦੇ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਖੁਦਾ ਦੀ ਇਬਾਦਤ ਲਿਖੀ ਗਈ, ਖੁਦਾ ਦੀ ਇਬਾਦਤ ਬਾਰੇ ਜ਼ਿਕਰ ਕੀਤਾ ਗਿਆ। ਇਸ ਲਈ ਖੁਦਾ ਦੀ ਇਬਾਦਤ ਨੂੰ ਆਪਣੇ ਜੀਵਨ ਚੋਂ ਵੱਖਰੇ ਨਾ ਹੋਣ ਦਵੋ, ਖੁਦਾ ਦੀ ਇਬਾਦਤ ਦੇ ਨਾਲ ਲੱਗੇ ਰਹੋ। ਤੇ ਅੱਜ ਜਿੰਨੇ ਜਣੇ ਆਸ ਰੱਖ ਕੇ ਤੁਸੀਂ ਇਸ ਜਗ੍ਹਾ ਤੇ ਆ ਗਏ ਹੋ, ਤੇ ਖੁਦਾਵੰਦ ਯੀਸ਼ੂ ਮਸੀਹ ਦਾ ਵਾਅਦਾ ਹੈ ਕਿ ਪਰਮੇਸ਼ਰ ਅੱਜ ਤੁਹਾਨੂੰ ਇੱਥੋਂ ਖਾਲੀ ਨਹੀਂ, ਤੁਹਾਨੂੰ ਬਰਕਤ ਦੇ ਕੇ ਤੋਰੇਗਾ।
ਕਿਉਂਕਿ ਅੱਜ ਵਾਰੀ, ਹਾਂ ਅੱਜ ਵਾਰੀ ਆਵੇਗੀ। ਹਾਲੇਲੂਇਆ। ਹਾਂਜੀ, ਅੱਗੇ ਪੜ੍ਹੀਏ।
ਯਰੂਸ਼ਲਮ ਵਿੱਚ ਭੇਡਾਂ ਵਾਲੇ ਦਰਵਾਜ਼ੇ ਕੋਲ ਇੱਕ ਤਾਲ ਹੈ, ਜੋ ਇਬਰਾਨੀ ਭਾਖਾ ਵਿੱਚ ਬੈਤਜ਼ਥਾ ਕਰਕੇ ਸਦਾਉਂਦਾ ਹੈ, ਜਿਹਦੇ ਪੰਜ ਦਲਾਨ ਹਨ। ਉਹਨਾਂ ਵਿੱਚੋਂ ਰੋਗੀ, ਅੰਨ੍ਹੇ, ਲੰਗੇ ਅਤੇ ਲੂਲੇ ਬਹੁਤ ਸਾਰੇ ਪਏ ਸਨ। ਅਰ ਉੱਥੇ
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਦੱਸਿਆ ਗਿਆ ਕਿ ਯਰੂਸ਼ਲਮ ਵਿੱਚ ਭੇਡਾਂ ਵਾਲੇ ਦਰਵਾਜ਼ੇ ਕੋਲ ਇੱਕ ਤਲਾਬ ਹੈ ਅਤੇ ਜੋ ਇਬਰਾਨੀ ਭਾਸ਼ਾ ਵਿੱਚ ਭਾਸ਼ਾ ਵਿੱਚ ਬੇਤਯਥਾ ਕਰਕੇ ਸਦਾਉਂਦਾ ਹੈ, ਜਿਸ ਦੇ ਪੰਜ ਦਨਾਲ ਹਨ। ਉਹਨਾਂ ਵਿੱਚ ਹੁੰਦਾ ਕੀ ਏ? ਉੱਥੇ ਇੱਕ ਤਲਾਬ ਬਣਿਆ ਹੋਇਆ ਏ ਅਤੇ ਉੱਥੇ ਹੁੰਦਾ ਕੀ ਏ? ਕਲਾਮ ਦੇ ਵਿੱਚ ਬੜੇ ਧਿਆਨ ਦੇ ਨਾਲ ਸੁਣੋ ਕਿ ਉਸ ਜਗ੍ਹਾ ਤੇ ਕੀ ਹੁੰਦਾ ਹੈ। ਹਾਂਜੀ, ਪੜ੍ਹੀਏ।
ਉਹਨਾਂ ਵਿੱਚੋਂ ਵਿੱਚ ਰੋਗੀ, ਅੰਨ੍ਹੇ, ਲੰਗੇ ਅਤੇ ਲੂਲੇ ਬਹੁਤ ਸਾਰੇ ਪਏ ਸਨ। ਇਹ ਪਾਣੀ ਹਿੱਲਣ ਦੀ ਆਸ ਵਿੱਚ ਪਏ ਸਨ।
ਆਮੀਨ। ਖੁਦਾ ਦੇ ਲੋਕੋ, ਉੱਥੇ ਜਿਹੜਾ ਤਲਾਅ ਸੀਗਾ, ਤਲਾਅ ਦੇ ਆਸ-ਪਾਸ ਬੜੇ ਰੋਗੀ ਪਏ ਹੋਏ ਸੀ, ਲੂਲੇ, ਲੰਗੇ, ਤਰ੍ਹਾਂ ਤਰ੍ਹਾਂ ਦੇ ਰੋਗੀ ਸੀਗੇ ਜਿਹੜੇ ਉਹ ਉੱਥੇ ਪਏ ਹੋਏ ਸੀ। ਤੇ ਉਹਨਾਂ ਦੇ ਅੰਦਰ ਇੱਕ ਆਸ ਸੀਗੀ। ਉਹ ਆਸ ਪਤਾ ਹੀ ਕੀ ਸੀ? ਪਾਣੀ ਹਿੱਲਣ ਦੀ। ਤੁਹਾਡੇ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਕੰਮ ਹੈ ਜਿਹਦੀ ਆਸ ਰੱਖ ਕੇ ਤੁਸੀਂ ਭਵਨ ਦੇ ਵਿੱਚ ਆਉਂਦੇ ਹੋ। ਤੁਹਾਡੇ ਜੀਵਨ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਯੁੱਧ ਚੱਲਦਾ ਪਿਆ ਹੈ ਜਿਹੜੀ ਤੁਹਾਡੇ ਮਨ ਦੇ ਵਿੱਚ ਆਸ ਬਣੀ ਹੋਈ ਹੈ ਕਿ ਤੁਸੀਂ ਇੱਕ ਦਿਨ ਉਹ ਯੁੱਧ ਤੋਂ ਜਿੱਤ ਜਾਓਗੇ। ਤੁਹਾਡੀਆਂ ਅੱਖਾਂ ਦੇ ਵਿੱਚ ਇਹੋ ਜਿਹਾ ਇੱਕ ਸੁਪਨਾ ਹੈ ਜਿਹਨੂੰ ਤੁਸੀਂ ਪੂਰਾ ਹੁੰਦਾ ਹੋਇਆ ਵੇਖਣਾ ਚਾਹੁੰਦੇ ਹੋ ਤੇ ਤੁਹਾਡੀ ਉਹਦੇ ਤੇ ਭਰੋਸਾ ਬਣਿਆ ਹੋਇਆ ਹੈ, ਤੁਹਾਡੀ ਟਿਕ ਟਿਕੀ ਉੱਥੇ ਲੱਗੀ ਹੋਈ ਹੈ, ਕਿਉਂਕਿ ਆਸ ਹੈ ਜਿਹੜੀ ਆਸ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਦੀ ਹੈ। ਕਈ ਲੋਕਾਂ ਨੂੰ ਤੁਸੀਂ ਪੁੱਛ ਲਵੋ ਕਿ ਭਾਈ ਤੇਰੇ ਜੀਵਨ 'ਚ ਸੁਪਨਾ ਕੀ, ਉਹ ਹੱਸ ਕੇ ਵਿਖਾ ਦੇਗਾ। ਭਾਈ ਤੇਰੇ ਜੀਵਨ 'ਚ ਆਸ ਕੀ, ਉਹ ਹੱਸ ਕੇ ਵਿਖਾ ਦੇਗਾ। ਖੁਦਾ ਦੇ ਲੋਕੋ, ਆਪਣੀਆਂ ਅੱਖਾਂ ਦੇ ਵਿੱਚ ਸੁਪਨਾ ਰੱਖੋ, ਆਪਣੀਆਂ ਅੱਖਾਂ ਦੇ ਵਿੱਚ ਇੱਕ ਉਮੀਦ ਰੱਖੋ, ਆਪਣੇ ਦਿਲ ਦੇ ਵਿੱਚ ਇੱਕ ਆਸ਼ਾ ਰੱਖੋ। ਜਿੱਦਾਂ ਇਹ ਬਹੁਤ ਸਾਰੇ ਰੋਗੀ ਸੀ, ਇਹਨਾਂ ਦੇ ਮਨ ਦੇ ਵਿੱਚ ਕੀ ਸੀ?
ਇੱਕ ਆਸ।
ਆਸ। ਤੁਹਾਡੇ ਵਿੱਚੋਂ ਕਿੰਨੇ ਜਣੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਆਸ ਹੈ? ਵੇਖੋ, ਸਾਰੇ ਆਲਮੋਸਟ ਅਸੀਂ ਸਾਰੇ ਜਣੇ ਆ ਜਿਹਦੇ ਮਨ ਦੇ ਵਿੱਚ ਕੋਈ ਆਸ ਹੈਗੀ ਏ। ਤੇ ਖੁਦਾ ਦੇ ਲੋਕੋ, ਇਹ ਆਸ ਨੂੰ ਕੋਈ ਪਾਸਟਰ ਨੇ ਪੂਰਾ ਨਹੀਂ ਕਰਨਾ, ਇਹ ਆਸ ਨੂੰ ਕਿਸੇ ਕਲੀਸਿਆ ਨੇ ਨਹੀਂ ਪੂਰੀ ਕਰਨਾ। ਅਸੀਂ ਸਾਰਿਆਂ ਨੇ ਰਲ ਕੇ ਰੱਬ ਅੱਗੇ ਦੁਆ ਕਰਨੀ ਏ ਤੇ ਅੱਜ ਜਿਹੜੀ ਆਸ ਹੈ ਖੁਦਾਵੰਦ ਯਿਸੂ ਮਸੀਹ ਨੇ ਪੂਰੀ ਕਰ ਦੇਣੀ ਹੈ।
ਆਮੇਨ।
ਤੁਹਾਡੀਆਂ ਉਮੀਦਾਂ ਨੂੰ ਖੁਦਾਵੰਦ ਯਿਸੂ ਮਸੀਹ ਪੂਰਾ ਕਰਨ ਵਾਲਾ, ਤੁਹਾਡੇ ਸੁਪਨਿਆਂ ਨੂੰ ਖੁਦਾਵੰਦ ਯਿਸੂ ਮਸੀਹ ਪੂਰਾ ਕਰਨ ਵਾਲਾ ਹੈ।
ਆਮੇਨ।
ਤੇ ਇੱਥੇ ਤੁਹਾਨੂੰ ਪਤਾ ਹੈ, ਇਹ ਆਸ ਦੇ ਵਿੱਚ ਪੈ ਸੀ ਕਿ ਪਾਣੀ ਹਿੱਲੇ, ਤੇ ਪਾਣੀ ਨੂੰ ਹਿਲਾਉਂਦਾ ਕੌਣ ਸੀ? ਕਿਉਂ ਹਿੱਲਦਾ ਸੀ ਪਾਣੀ? ਕਲਾਮ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ।
ਕਿਉਂਕਿ ਨਿਸ਼ਚਿਤ ਸਮੇਂ ਤੇ ਪਰਮੇਸ਼ਰ ਦਾ ਸਵਰਗਦੂਤ ਤਲਾਬ ਵਿੱਚ ਉਤਰ ਕੇ ਪਾਣੀ ਨੂੰ ਹਿਲਾਉਂਦਾ ਹੁੰਦਾ ਸੀ।
ਆਮੀਨ। ਕਿਹੜੇ ਸਮੇਂ ਤੇ?
ਨਿਸ਼ਚਿਤ ਸਮੇਂ
ਇੱਕ ਮਿੱਥੇ ਹੋਏ ਸਮੇਂ ਤੇ। ਸਵਰਗਦੂਤ ਕਿੱਥੋਂ ਉਤਰਦਾ ਸੀ?
ਤਲਾਬ,
ਹਾਂ, ਸਵਰਗਦੂਤ ਆਉਂਦਾ ਕਿੱਥੋਂ?
ਸਵਰਗ,
ਹਾਂ, ਸਵਰਗ ਤੋਂ ਆਉਂਦਾ ਸੀ ਸਵਰਗਦੂਤ। ਇਹ ਜਿਹੜੀ ਤੁਹਾਡੇ ਹੱਥ ਦੇ ਵਿੱਚ ਕਿਤਾਬ ਹੈ, ਜਿਹਨੂੰ ਪਵਿੱਤਰ ਬਾਈਬਲ ਕਹਿੰਦੇ ਨੇ, ਇਹ ਕੋਈ ਆਮ ਕਿਤਾਬ ਨਹੀਂ ਹੈਗੀ। ਇਹਦੇ ਤੇ ਬੜੇ ਲੋਕਾਂ ਨੇ ਆਪਣੀਆਂ ਜਾਨਾਂ ਵਾਰ ਕੇ ਕਿਤਾਬ ਨੂੰ ਤੁਹਾਡੇ ਤੱਕ ਪਹੁੰਚਾਇਆ ਹੈ। ਇਹ ਤੁਹਾਨੂੰ ਜ਼ਰੂਰ ਲੱਗਦਾ ਹੋਣਾ ਹੈ ਕਿ ਵਾਈਟ ਪੇਜ ਹੈ ਤੇ ਕਾਲੇ ਅੱਖਰ ਨੇ, ਪਰ ਤੁਹਾਨੂੰ ਨਹੀਂ ਪਤਾ ਇਹ ਪ੍ਰਭੂ ਯਿਸੂ ਮਸੀਹ ਨੇ ਵੀ ਲਹੂ ਬਹਾਇਆ ਤੇ ਖੁਦਾ ਦੇ ਲੋਕਾਂ ਨੇ ਵੀ ਲਹੂ ਬਹਾਇਆ, ਤੇ ਅਜੇ ਪਤਾ ਨਹੀਂ ਕਿੰਨਾ ਕੁ ਲਹੂ ਵਹਿੰਦਾ ਪਿਆ ਹੈ ਤੇ ਕਿੰਨੀਆਂ ਹਰ ਰੋਜ਼ ਬਾਈਬਲਾਂ ਨੇ ਜਿਹੜੀਆਂ ਉਹ ਸੰਤਾਂ ਦੇ ਲਹੂ ਦੇ ਦੁਆਰਾ ਲਿਖੀਆਂ ਗਈਆਂ ਨੇ। ਤੇ ਖੁਦਾ ਦੇ ਲੋਕੋ, ਸਵਰਗਦੂਤ ਸਵਰਗ ਤੋਂ ਆਉਂਦਾ ਸੀ ਮਿੱਥੇ ਹੋਏ ਸਮੇਂ ਤੇ, ਨਿਸ਼ਚਿਤ ਸਮੇਂ ਤੇ। ਅਸੀਂ ਬਾਣੀ ਕਿਹੜੀ ਪੜ੍ਹਦੇ ਹਾਂ? ਸਵਰਗੀ। ਕਿਹੜੀ ਬਾਣੀ?
ਸਵਰਗੀ ਬਾਣੀ, ਸਵਰਗੀ ਬਾਣੀ।
ਹਾਂ, ਇਹ ਕੋਈ ਆਮ ਬਾਣੀ ਨਹੀਂ ਤੇ ਬੰਦਾ ਉੱਠਿਆ ਤੇ ਉਹਨੇ ਲਿਖ ਦਿੱਤੀ ਤੇ ਬਸ। ਕਲਪਨਿਕ ਕਹਾਣੀਆਂ ਨਹੀਂ ਗਿਣਾ ਇਹ, ਇਹ ਚੁਟਕਲੇ ਨਹੀਂ ਹੈਗੇ। ਇਹ ਇਹੋ ਜਿਹੀ ਕਿਤਾਬ ਹੈ ਜਿਹਦੇ ਨਾਲ ਬੜੇ ਵੱਡੇ ਤੋਂ ਵੱਡੇ ਸਾਇੰਟਿਸਟਾਂ ਨੇ ਮੱਥਾ ਲਾਇਆ। ਇਹ ਇਹੋ ਜਿਹੀ ਕਿਤਾਬ ਹੈ ਜਿਹਦੇ ਤੇ ਦੁਨੀਆ ਦੀ ਸਭ ਤੋਂ ਵੱਡੀ ਰਿਸਰਚ ਹੋਈ ਹੈ। ਇਹ ਉਹ ਕਿਤਾਬ ਆ ਜਿਹਨੂੰ ਬੜੇ ਲੋਕ ਪੜ੍ਹੀ ਜਾਂਦੇ ਨੇ, ਪੜ੍ਹੀ ਜਾਂਦੇ ਨੇ, ਯਿਸੂ ਮਸੀਹ ਚੋਂ ਗਲਤੀ ਕੱਢਣੀ ਚਾਹੁੰਦੇ ਨੇ। ਉਹ ਅੰਨੇ ਹੋ ਗਏ ਨੇ, ਦੁਨੀਆ ਤੋਂ ਚਲੇ ਗਏ ਨੇ, ਪਰ ਗਲਤੀ ਖੁਦਾਵੰਦ ਯਿਸੂ ਮਸੀਹ ਦੇ ਵਿੱਚੋਂ ਨਹੀਂ ਲੱਭੀ। ਇਸੇ ਲਈ ਖੁਦਾ ਦੇ ਲੋਕੋ, ਮੈਂ ਸਾਰੀ ਦੁਨੀਆ ਨੂੰ ਇਹ ਚੈਲੰਜ ਕੀਤਾ ਸੀਗਾ ਕਿ ਮੇਰੇ ਕੋਲ ਜੋ ਕੁਝ ਹੈਗਾ, ਜੋ ਕੁਝ ਮੇਰੇ ਕੋਲ ਹੈਗਾ, ਜੋ ਕੁਝ ਮੇਰੇ ਖਾਤੇ 'ਚ, ਜੋ ਕੁਝ ਮੇਰੇ ਹਿੱਸੇ ਦੇ ਵਿੱਚ ਆਉਂਦਾ ਹੈ, ਮੈਂ ਇਨਾਮ ਦੇ ਵਿੱਚ ਦੇ ਦੇਵਾਂਗਾ। ਇੱਕ ਵੀ ਬੰਦਾ ਖੁਦਾਵੰਦ ਯਿਸੂ ਮਸੀਹ 'ਚ ਗਲਤੀ ਕੱਢ ਕੇ ਵਿਖਾ ਦੇਵੇ। ਤੇ ਤੁਹਾਨੂੰ ਪਤਾ ਹੈ ਇਹਦਾ ਉੱਤਰ ਕੀ ਹੋਏਗਾ? ਉਹ ਬੰਦਾ ਗਲਤੀ ਕੱਢਦਿਆਂ ਕੱਢਦਿਆਂ ਉਮਰਾਂ ਭੋਗ ਕੇ ਚਲਾ ਜਾਏਗਾ, ਉਹ ਗਲਤੀ ਕੱਢਦਿਆਂ ਕੱਢਦਿਆਂ ਅੰਨ੍ਹਾ ਹੋ ਜਾਏਗਾ, ਉਹ ਗਲਤੀ ਕੱਢਦਿਆਂ ਕੱਢਦਿਆਂ ਉਹਦੀ ਐਨਰਜੀ ਚਲੀ ਜਾਏਗੀ, ਪਰ ਖੁਦਾਵੰਦ ਯਿਸੂ ਮਸੀਹ ਦੇ ਵਿੱਚ ਕੋਈ ਗਲਤੀ ਨਹੀਂ ਹੈਗੀ ਜੇ।
ਆਮੇਨ।
ਉਹ ਪਵਿੱਤਰ ਪਰਮੇਸ਼ਵਰ ਹੈ। ਕਿਹੜਾ ਪਰਮੇਸ਼ਵਰ?
ਪਵਿੱਤਰ ਪਰਮੇਸ਼ਰ,
ਪਵਿੱਤਰ ਪਰਮੇਸ਼ਵਰ, ਜਿਹਨੇ ਕੋਈ ਵੀ ਗੁਨਾਹ ਨਹੀਂ ਕੀਤਾ, ਜਿਹਨੇ ਕੋਈ ਵੀ ਗੁਨਾਹ ਨਹੀਂ ਕੀਤਾ ਤੇ ਗਲਤੀ ਨਹੀਂ ਕੀਤੀ ਜਿਹਨੇ, ਉਹਦਾ ਨਾਮ ਕੀ ਹੈ? ਹਾਂ, ਪ੍ਰਭੂ ਯੀਸ਼ੂ ਮਸੀਹ। ਇਹ ਸਵਰਗ ਦੂਤ ਸਵਰਗੀ ਬਾਣੀ ਦੇ ਅਕੋਰਡਿੰਗ ਸਵਰਗ ਤੋਂ ਉਤਰਦਾ ਸੀ। ਅਸੀਂ ਕਿਹੜੀ ਬਾਣੀ ਸੁਣਾਉਣੇ ਆ? ਸਵਰਗੀ ਬਾਣੀ।
ਸਵਰਗੀ ਬਾਣੀ, ਸਵਰਗੀ ਬਾਣੀ,
ਕਿਹੜੀ ਬਾਣੀ ਜੀ? ਸਵਰਗੀ ਬਾਣੀ। ਤੁਹਾਡੇ ਬੰਧਨ ਕਿਹੜੀ ਬਾਣੀ ਤੋੜਦੀ ਹੈ?
ਸਵਰਗੀ ਬਾਣੀ,
ਤੁਹਾਡੀ ਉਮੀਦ ਨੂੰ ਕਿਹੜੀ ਬਾਣੀ ਪੂਰੀ ਕਰਦੀ?
ਸਵਰਗੀ ਬਾਣੀ,
ਤੁਹਾਡੇ ਸੁਪਨਿਆਂ ਨੂੰ ਕਿਹੜੀ ਬਾਣੀ ਪੂਰੀ ਕਰਦੀ ਏ?
ਸਵਰਗੀ ਬਾਣੀ,
ਤੁਹਾਡੇ ਰੋਗਾਂ ਨੂੰ ਕਿਹੜੀ ਬਾਣੀ ਖਤਮ ਕਰਦੀ?
ਸਵਰਗੀ ਬਾਣੀ,
ਸਵਰਗੀ ਬਾਣੀ। ਕਿਹੜੀ ਜੀ? ਸਵਰਗੀ ਬਾਣੀ। ਹਾਂ, ਇਹ ਸਵਰਗੀ ਬਾਣੀ ਦੇ ਮਨ ਲਾਓ, ਇਹ ਧੁਰ ਤੋਂ ਉਤਰੀ ਬਾਣੀ ਹੈ ਸਵਰਗ ਤੋਂ।
ਸਵਰਗੀ ਬਾਣੀ।
ਇਹ ਸਵਰਗ ਦੂਤ ਆ ਕੇ ਕੀ ਕਰਦਾ ਸੀਗਾ ਜੀ? ਨਿਸ਼ਚਿਤ ਸਮੇਂ ਤੇ।
ਪਾਣੀ ਨੂੰ ਹਿਲਾ।
ਉਹ ਖੁਦਾ ਦੇ ਲੋਕੋ, ਸਮਾਂ ਹੁੰਦਾ ਜੇ ਬਰਕਤ ਲੈਣ ਦਾ ਵੀ। ਇਹ ਸਵਰਗਦੂਤ ਜਦੋਂ ਮਰਜ਼ੀ ਆ ਜਾਂਦਾ। ਇਹ ਨਹੀਂ ਹੁਣ ਹੈਕਲ ਦਾ ਟਾਈਮ ਹੈ ਜਿਹੜਾ ਦਸ ਵਜੇ ਦਾ ਤੇ ਬੰਦਾ ਦੋ ਵਜੇ ਤੁਰਿਆ ਹੈ। ਹੈਕਲ ਦਾ ਟਾਈਮ ਹੈ ਜਿਹੜਾ ਉਹ ਆਰਾਧਨਾ ਤੋਂ ਬਾਅਦ ਜਦੋਂ ਮਰਜ਼ੀ ਆ ਜਾਓ, ਬਸ ਹਾਜ਼ਰੀ ਪੂਰੀ ਕਰ ਜਾਵੋ, ਬਸ ਮੱਥਾ ਟੇਕ ਜਾਵੋ ਤੁਸੀਂ। ਇਹ ਤੇ ਸਵਰਗਦੂਤ ਕਦੋਂ ਉਤਰਦਾ ਸੀ?
ਨਿਸ਼ਚਿਤ ਸਮੇਂ ਤੇ,
ਨਿਸ਼ਚਿਤ ਸਮੇਂ। ਸਮਾਂ ਮਿੱਥ ਕੇ ਚੱਲੋ ਚਰਚ ਦੇ ਵਿੱਚ, ਭਵਨ ਦੇ ਵਿੱਚ। ਇਹ ਨਹੀਂ ਵੀ ਬਸ ਸਾਰੇ ਕੰਮ ਕਰ ਲੈ, ਜਦੋਂ ਵਿਹਲਾ ਤੇ ਉਦੋਂ ਚੱਕ ਕੇ ਮੂੰਹ ਤੇ ਚਰਚ ਨੂੰ ਆ। ਨਹੀਂ, ਚਰਚ ਨੂੰ ਪਹਿਲ ਦਵੋ। ਇਹ ਸਵਰਗਦੂਤ ਆ ਕੇ ਕੀ ਕਰਦਾ ਸੀਗਾ ਜੀ?
ਨਿਸ਼ਚਿਤ ਸਮੇਂ ਤੇ ਪਾਣੀ ਨੂੰ ਹਿਲਾਉਂਦਾ ਸੀ।
ਪਾਣੀ ਨੂੰ ਹਿਲਾਉਂਦਾ ਸੀਗਾ। ਫਿਰ ਕੀ ਹੁੰਦਾ ਸੀ? ਕਲਾਮ ਚ ਪੜ੍ਹੀਏ।
ਪਾਣੀ ਹਿਲਦੇ ਹੀ ਜੋ ਕੋਈ ਪਹਿਲਾਂ ਉਤਰਦਾ ਸੀ ਉਹ ਠੀਕ ਹੋ ਜਾਂਦਾ ਸੀ।
ਆਮੀਨ। ਖੁਦਾ ਦੇ ਲੋਕੋ, ਤੇ ਸਵਰਗਦੂਤ ਆ ਕੇ ਪਾਣੀ ਨੂੰ ਹਿਲਾਉਂਦਾ ਸੀ ਤੇ ਪਾਣੀ ਹਿਲਦਿਆਂ ਨਾਲ ਜਿਹੜਾ ਸਾਰਿਆਂ ਤੋਂ ਪਹਿਲਾਂ ਕਦੋਂ
ਸਾਰਿਆਂ ਤੋਂ ਪਹਿਲਾਂ,
ਬਰਕਤ ਕਿਹਨੂੰ ਮਿਲਦੀ ਸੀ?
ਜਿਹੜਾ ਸਾਰਿਆਂ ਤੋਂ ਪਹਿਲਾਂ,
ਬੋਲੋ, ਚੰਗਾ ਕਿਹੜਾ ਹੁੰਦਾ ਸੀ?
ਜਿਹੜਾ ਸਾਰਿਆਂ ਤੋਂ ਪਹਿਲਾਂ
ਹਾਂ, ਸਮੇਂ ਦੀ ਕਦਰ ਵੀ ਕਰਨੀ। ਸਵਰਗਦੂਤ ਕੀ ਕਰਦਾ ਸੀ? ਹਾਂ, ਨਿਸ਼ਚਿਤ ਸਮੇਂ ਤੇ ਸਵਰਗਦੂਤ ਵੀ ਸਮੇਂ ਦੀ ਕਦਰ ਕਰਦਾ ਸੀ ਤੇ ਜਿਹੜੇ ਰੋਗੀ ਸੀ ਉਹ ਕੀ ਕਰਦੇ ਸੀ? ਉਹ ਵੀ ਸਮੇਂ ਦੀ ਕਦਰ ਕਰਦੇ ਸੀ।
ਸਮੇਂ ਦੀ ਕਦਰ,
ਸਮੇਂ ਦੀ ਕਦਰ ਕਰਨੀ ਸਿੱਖੋ। ਸਮਾਂ ਬੜਾ ਕੀਮਤੀ, ਐਤਵਾਰ ਦਾ ਸਮਾਂ ਬੜਾ ਕੀਮਤੀ ਏ। ਸ਼ਨੀਵਾਰ ਆਪਦੀ ਤਿਆਰੀ ਕਰਕੇ ਰੱਖੋ, ਸ਼ਨੀਵਾਰ ਆਪਦੇ ਕੰਮ ਸਾਰੇ ਧੰਦੇ ਕਰੋ। ਚਾਹੇ ਤੁਹਾਨੂੰ ਤੁਸੀਂ ਡਿਊਟੀ ਕਰਦੇ ਹੋ ਪਏ ਹੋ ਤੇ ਤੁਹਾਨੂੰ ਰਾਤ ਵੀ ਲਾਉਣੀ ਪਵੇ, ਉਹ ਲਾ ਦੇਵੋ, ਪਰ ਐਤਵਾਰ ਦਾ ਦਿਨ ਹੈ ਜਿਹੜਾ ਪ੍ਰਭੂ ਨੂੰ ਦਵੋ। ਸਮੇਂ ਦੀ ਕਦਰ ਕਰੋ। ਇਹ ਤੇ ਸਵਰਗਦੂਤ ਵੀ ਸਮੇਂ ਦੀ ਕਦਰ ਕਰਦਾ ਸੀ ਤੇ ਰੋਗੀ ਵੀ। ਹਾਂ, ਕਲਾਮ ਦੇ ਵਿੱਚ ਲਿਖਿਆ ਜਦੋਂ ਪਾਣੀ ਹਿੱਲਦਾ ਸੀ ਜਿਹੜਾ ਸਾਰਿਆਂ ਤੋਂ ਪਹਿਲਾਂ। ਹਾਂ, ਇਹ ਨਹੀਂ ਵੀ ਪਾਣੀ ਹਿੱਲ ਗਿਆ ਤਾਂ ਜਦੋਂ ਸਾਰਾ ਦਿਨ ਉਹਦੇ ਚ ਟੁੱਬੀਆਂ ਮਾਰੀ ਜਾਂਦੇ ਸੀ। ਨਹੀਂ, ਜਦੋਂ ਪਾਣੀ ਹਿੱਲਦਾ ਸੀ ਤੇ ਜਿਹੜਾ ਸਾਰਿਆਂ ਤੋਂ ਪਹਿਲਾਂ ਜਾਂਦਾ ਸੀ ਉਹ ਕੀ ਹੋ ਜਾਂਦਾ ਸੀ?
ਚੰਗਾ ਹੋ ਜਾਂਦਾ ਸੀ, ਚੰਗਾ ਹੋ ਜਾਂਦਾ ਸੀ।
ਬੋਲੋ, ਚੰਗਾ ਹੋ ਜਾਂਦਾ ਸੀ। ਖੁਦਾ ਦੇ ਲੋਕੋ, ਜੇ ਚੰਗੇ ਹੋਣਾ ਹੈ ਤਾਂ ਸਮੇਂ ਦੀ ਕਦਰ ਕਰੋ।
ਜੇ ਬਰਕਤ ਲੈਣੀ ਤੇ ਸਮੇਂ ਦੀ ਕਦਰ ਕਰੋ। ਜੇ ਜ਼ਿੰਦਗੀ 'ਚ ਅੱਗੇ ਵਧਣਾ ਤੇ ਸਮੇਂ ਦੀ ਕਦਰ ਕਰੋ। ਜੇ ਤੁਸੀਂ ਵਿਖਾਉਣਾ ਚਾਹੁੰਦੇ ਹੋ ਕਿਸੇ ਨੂੰ ਕਿ ਤੁਸੀਂ ਖੁਦਾ ਦੇ ਵਿੱਚ ਸਹੀ ਚੱਲਦੇ ਪਏ ਹੋ ਤੇ ਸਮੇਂ ਦੀ ਕਦਰ ਕਰੋ। ਚਾਹੇ ਤੁਸੀਂ ਕਿਸੇ ਦਫ਼ਤਰ ਦੇ ਵਿੱਚ ਡਿਊਟੀ ਕਰਦੇ ਹੋ, ਸਮੇਂ ਦੀ ਕਦਰ ਕਰੋ। ਚਾਹੇ ਤੁਸੀਂ ਕਿਸੇ ਦੇ ਘਰ 'ਚ ਕੰਮ ਕਰਦੇ ਹੋ, ਸਮੇਂ ਦੀ ਕਦਰ ਕਰੋ। ਚਾਹੇ ਤੁਸੀਂ ਬਲੀਵਰ ਹੋ, ਸਮੇਂ ਦੀ ਕਦਰ ਕਰੋ। ਜੇ ਤੁਸੀਂ ਪਾਸਟਰ ਹੋ, ਸਮੇਂ ਦੀ ਕਦਰ ਕਰੋ। ਜੇ ਤੁਸੀਂ ਮੈਜੀਸ਼ੀਅਨ ਹੋ ਤੇ ਸਮੇਂ ਦੀ ਕਦਰ ਕਰੋ। ਸਮੇਂ ਦੀ ਕਦਰ ਨਾ ਕਰਨ ਵਾਲੇ ਨੂੰ ਪ੍ਰਭੂ ਪਸੰਦ ਨਹੀਂ ਕਰਦਾ।
ਨਹੀਂ ਕਰਦਾ।
ਇਸੇ ਲਈ ਸਮੇਂ ਦੀ ਕੀ ਕਰੋ?
ਕਦਰ।
ਹਾਂ, ਕਦਰ।
ਕਦਰ ਕਰੋ।
ਇਹ ਤੇ ਜਿਹੜਾ ਰੋਗੀ ਵਿੱਚ ਚਲਾ ਜਾਂਦਾ ਸੀ ਸਭ ਤੋਂ ਪਹਿਲਾਂ, ਤੇ ਉਹ ਕੀ ਹੋ ਜਾਂਦਾ ਸੀ?
ਠੀਕ ਹੋ ਜਾਂਦਾ, ਹੋ ਜਾਂਦਾ।
ਚੰਗਾ ਹੋ ਜਾਂਦਾ। ਹਾਂਜੀ, ਅੱਗੇ ਪੜ੍ਹੀਏ।
ਅਤੇ ਉੱਥੇ ਇੱਕ ਮਨੁੱਖ ਸੀ ਜੋ ਅਠੱਤੀਆਂ ਵਰਿਆਂ ਤੋਂ ਆਪਣੇ ਰੋਗ ਦਾ ਮਾਰਿਆ ਹੋਇਆ ਸੀ। ਯਿਸੂ ਨੇ ਉਹਨੂੰ ਪਿਆ ਹੋਇਆ ਵੇਖ ਕੇ ਅਤੇ ਉਹ ਇਹ ਜਾਣ ਕੇ ਜੋ ਉਹਨੂੰ ਹੁਣ ਬਹੁਤ ਚਿਰ ਹੋ ਗਿਆ ਹੈ, ਉਹਨੂੰ ਆਖਿਆ, ਕੀ ਤੂੰ ਚੰਗਾ ਹੋਣਾ ਚਾਹੁੰਦਾ ਹੈ? ਉਸ ਰੋਗੀ ਨੇ ਉਸ ਨੂੰ ਉੱਤਰ ਦਿੱਤਾ, ਪ੍ਰਭੂ ਜੀ, ਮੇਰੇ ਕੋਲ ਕੋਈ ਆਦਮੀ ਨਹੀਂ ਕਿ ਜੋ ਜਦ ਪਾਣੀ ਹਿਲਾਇਆ ਜਾਵੇ ਤਾਂ ਮੈਨੂੰ ਤਲਾਬ ਵਿੱਚ ਉਤਾਰੇ, ਪਰ ਜਦੋਂ
ਆਮੇਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਜਦੋਂ ਪਾਣੀ ਹਿਲਾਇਆ ਜਾਂਦਾ ਸੀਗਾ ਅਤੇ ਜਿਹੜਾ ਸਾਰਿਆਂ ਤੋਂ ਪਹਿਲਾਂ ਜਾਂਦਾ ਸੀ ਉਹ ਚੰਗਾ ਹੋ ਜਾਂਦਾ ਸੀਗਾ। ਇੱਥੇ ਇੱਕ ਬੰਦਾ ਸੀ ਜਿਹੜਾ ਅਠੱਤੀ ਵਰਿਆਂ ਤੋਂ, ਕਿੰਨਿਆਂ ਤੋਂ?
ਅਠੱਤੀ ਵਰਿਆਂ ਤੋਂ
ਅਠੱਤੀ ਵਰਿਆਂ ਤੋਂ ਪਿਆ ਹੋਇਆ ਸੀਗਾ ਇੱਕ ਆਸ ਦੇ ਵਿੱਚ ਕਿ ਕਦੀ ਮੇਰੀ ਵਾਰੀ ਆਵੇਗੀ।
ਵਾਰੀ ਆਵੇ।
ਕਿਹੜੀ ਆਸ ਦੇ ਵਿੱਚ ਸੀ? ਕਿ ਕਦੀ ਮੇਰੀ ਵਾਰੀ ਆਵੇਗੀ। ਅਠੱਤੀ ਸਾਲ ਕੱਟਤੇ ਬੰਦੇ ਨੇ। ਅੱਜ ਦਾ ਬਲੀਵਰ ਹੈ ਜਿਹੜਾ, ਉਹ ਐਤਵਾਰ ਆਵੇ ਤੇ ਦੂਜੇ ਐਤਵਾਰ ਚੰਗਾ ਨਾ ਹੋਵੇ ਤੇ ਉਹ ਪਾਦਰੀ ਤੇ ਚਰਚ ਤੇ ਗੁੱਸਾ ਕੱਢਦਾ ਏ। ਉਹ ਇੱਕ ਮਹੀਨਾ ਜੇਕਰ ਉਹ ਚੰਗਾ ਨਹੀਂ ਹੋਇਆ ਤੇ ਉਹਦਾ ਗੁੱਸਾ ਪਾਦਰੀ ਤੇ ਆ, ਉਹਦਾ ਗੁੱਸਾ ਚਰਚ ਤੇ ਆ, ਉਹਦਾ ਗੁੱਸਾ ਜਿਹੜਾ ਉਹ ਲੋਕਾਂ ਦੇ ਉੱਤੇ ਆ। ਪਰ ਇਹਨੇ ਕਿੰਨਾ ਚਿਰ ਕੱਟਤਾ ਜੀ?
ਅਠੱਤੀ ਸਾਲ, ਅਠੱਤੀ ਸਾਲ।
ਹਾਂ, ਅਠੱਤੀ ਸਾਲ। ਅਠੱਤੀ ਸਾਲ ਸੋਚ ਕੇ ਵੇਖੋ, ਇਹ ਬੰਦਾ ਆਸ ਦੇ ਵਿੱਚ ਬੈਠਾ ਰਿਹਾ। ਤੁਹਾਨੂੰ ਇੱਕ ਸਾਲ ਹੋ ਗਿਆ ਹੈ, ਤੁਸੀਂ ਜੋਬ ਲੈਣਾ ਚਾਹੁੰਦੇ ਸੀ, ਨਹੀਂ ਮਿਲੇ। ਤੁਹਾਨੂੰ ਦੋ ਸਾਲ ਹੋ ਗਏ ਨੇ, ਤੁਸੀਂ ਘਰ ਬਣਾਉਣਾ ਚਾਹੁੰਦੇ ਸੀ, ਨਹੀਂ ਬਣਿਆ। ਤੁਹਾਨੂੰ ਤਿੰਨ ਸਾਲ ਹੋ ਗਏ ਨੇ, ਤੁਸੀਂ ਬੱਚਾ ਲੈਣਾ ਚਾਹੁੰਦੇ ਸੀ, ਨਹੀਂ ਮਿਲਿਆ। ਤੁਹਾਨੂੰ ਚਾਰ ਸਾਲ ਹੋ ਗਏ ਨੇ, ਤੁਸੀਂ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਸੀ, ਨਹੀਂ ਹੋਇਆ। ਤੁਸੀਂ ਪੰਜ ਸਾਲ ਹੋ ਗਏ ਨੇ, ਤੁਸੀਂ ਆਪਣੇ ਬਿਜ਼ਨਸ ਨੂੰ ਵਾਧਾ ਹੋਇਆ ਵੇਖਣਾ ਚਾਹੁੰਦੇ ਸੀ, ਨਹੀਂ ਵਧਿਆ। ਤੁਹਾਨੂੰ ਛੇ ਸਾਲ ਹੋ ਗਏ ਨੇ, ਤੁਹਾਡੀ ਉਮੀਦ ਕੋਈ ਨਹੀਂ ਬਣੀ ਜਿੱਥੇ ਤੁਸੀਂ ਆਸ ਰੱਖੀ ਹੋਈ ਸੀ। ਤੁਹਾਨੂੰ ਸੱਤ ਸਾਲ ਹੋ ਗਏ ਨੇ, ਤੁਸੀਂ ਆਪਣੀ ਜ਼ਿੰਦਗੀ 'ਚ ਕੁਝ ਇਹੋ ਜਿਹਾ ਕਰਨਾ ਚਾਹੁੰਦੇ ਸੀ ਜਿਹਦੇ ਨਾਲ ਤੁਹਾਡਾ ਵਾਧਾ ਹੋ ਸਕਦਾ ਸੀ, ਪਰ ਨਹੀਂ ਹੋਇਆ। ਤੁਸੀਂ ਅੱਕ ਗਏ ਹੋ, ਥੱਕ ਗਏ ਹੋ, ਤੁਸੀਂ ਟੁੱਟ ਗਏ ਹੋ, ਘਰੇ ਬਹਿ ਗਏ ਹੋ, ਰਜਾਈ ਤਾਣ ਲਈਏ ਤੇ ਸਾਰਾ ਦਿਨ ਬਸ ਮੰਜੇ ਤੇ ਬੈਠੇ ਸੋਚਦੇ ਰਹਿੰਦੇ ਜੇ ਤੇ ਆਪਣੇ ਰਾਤ ਦਿਨ ਜਿਹੜਾ ਉਦਾਂ ਹੀ ਕੱਟੀ ਜਾਂਦੇ ਜੇ, ਬਸ ਟੈਨਸ਼ਨ ਲਈ ਹੋਈ ਏ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹ ਅਠੱਤੀ ਸਾਲ ਦਾ ਬੰਦਾ ਬੈਠਾ ਹੋਇਆ ਸੀਗਾ, ਇਹਨੇ ਆਸ ਨਹੀਂ ਛੱਡੀ। ਇੱਕ ਦਿਨ ਖੁਦਾਵੰਦ ਯੀਸ਼ੂ ਮਸੀਹ ਉਹਦੇ ਕੋਲ ਜਾ ਕੇ ਖੜਾ ਹੋ ਗਿਆ, ਕਹਿੰਦਾ ਤੂੰ ਚੰਗਾ ਹੋਣਾ ਚਾਹਣਾ ਹੈ? ਉਹ ਕਹਿੰਦਾ ਹਾਂ, ਮੈਂ ਚੰਗਾ ਹੋਣਾ ਚਾਹਣਾ, ਪਰ ਮੇਰਾ ਕੋਈ ਸਾਥੀ ਨਹੀਂ ਹੈਗਾ ਜਿਹੜਾ ਮੈਨੂੰ ਪਾਣੀ ਤੱਕ ਪਹੁੰਚਾ ਦੇਵੇ। ਤੇ ਤੁਹਾਨੂੰ ਪਤਾ ਹੈ, ਸੱਚਮੁੱਚ ਉਹਦਾ ਸਾਥੀ ਕੋਈ ਨਹੀਂ ਸੀ ਹੈਗਾ, ਇਹ ਬੰਦੇ ਦਾ ਸਾਥੀ ਖੁਦਾਵੰਦ ਯੀਸ਼ੂ ਮਸੀਹ ਬਣ ਗਿਆ।
ਆਮੇਨ।
ਅੱਜ ਵੀ ਜੇ ਤੁਹਾਡਾ ਕੋਈ ਮਦਦਗਾਰ ਨਹੀਂ ਤੇ ਟੈਨਸ਼ਨ ਨਾ ਲਵੋ। ਤੁਹਾਡਾ ਕੋਈ ਰਿਸ਼ਤੇਦਾਰ ਤੁਹਾਡਾ ਹੱਥ ਨਹੀਂ ਵਧਾਉਂਦਾ ਵਟਾਉਂਦਾ ਪਿਆ ਤੇ ਟੈਨਸ਼ਨ ਨਾ ਲਵੋ। ਤੁਹਾਡੀ ਕੋਈ ਮਦਦ ਨਹੀਂ ਕਰਦਾ ਪਿਆ, ਟੈਨਸ਼ਨ ਨਾ ਲਵੋ। ਜਿਹਦੇ ਤੇ ਤੁਸੀਂ ਆਸ ਰੱਖੀ ਸੀ ਉਹਨੇ ਤੁਹਾਡੀ ਆਸ ਤੋੜਤੀ ਏ ਤੇ ਟੈਨਸ਼ਨ ਨਾ ਲਵੋ। ਤੁਹਾਡੀਆਂ ਆਸਾਂ ਨੂੰ ਹੋਰ ਕੋਈ ਨਹੀਂ, ਖੁਦਾਵੰਦ ਯੀਸ਼ੂ ਮਸੀਹ ਪੂਰਿਆਂ ਜ਼ਰੂਰ ਕਰੇਗਾ।
ਆਮੇਨ।
ਉਹਦਾ ਧਿਆਨ ਹੈਗਾ ਜੇ, ਉਹਨੂੰ ਫਿਕਰ ਹੈਗਾ ਜੇ। ਅਠੱਤੀ ਵਰਿਆਂ ਦੇ ਬੰਦੇ ਦੇ ਕੋਲ ਪਹੁੰਚਿਆ ਖੁਦਾਵੰਦ ਯੀਸ਼ੂ। ਉਥੇ ਲੋਕ ਕਿੰਨੇ ਪਏ ਹੋਏ? ਹਾਂ, ਬਹੁਤ ਸਾਰੇ।
ਬਹੁਤ ਸਾਰੇ।
ਇਹਦਾ ਜ਼ਿਕਰ ਅਠੱਤੀ ਵਰਿਆਂ ਤੋਂ ਕਿਉਂ ਆਇਆ? ਕਿਸੇ ਹੋਰ ਦੇ ਕੋਲ ਗਿਆ ਖੁਦਾਵੰਦ?
ਨਹੀਂ।
ਇਹਦੀ ਲੰਬੀ ਆਸ ਵੇਖ ਕੇ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਪਹੁੰਚਿਆ। ਤੇ ਤੁਹਾਡੇ ਵਿੱਚੋਂ ਜੇ ਕਿਸੇ ਨੇ ਆਸ ਰੱਖੀ ਏ, ਉਮੀਦ ਰੱਖੀ ਏ, ਤੇ ਟੈਨਸ਼ਨ ਨਾ ਲਵੋ, ਤੁਹਾਡੀ ਆਸ ਇੱਕ ਦਿਨ ਪੂਰੀ ਹੋਣ ਵਾਲੀ ਹੈ।
ਆਮੇਨ।
ਪ੍ਰਭੂ ਯੀਸ਼ੂ ਮਸੀਹ ਉਹਨੂੰ ਪੂਰਾ ਕਰੇਗਾ।
ਆਮੇਨ।
ਉਹ ਇਹਦੇ ਕੋਲ ਪਹੁੰਚਿਆ, ਉਹਨੂੰ ਪਤਾ ਲੱਗ ਗਿਆ ਕਿ ਇਹਨੂੰ ਬੜਾ ਟਾਈਮ ਹੋ, ਇਹ ਬੰਦਾ ਫੇਰ ਵੀ ਆਸ ਦੇ ਨਾਲ। ਆਸ ਰੱਖਣ ਵਾਲਿਆਂ ਦੀ ਕਦਰ ਖੁਦਾਵੰਦ ਯੀਸ਼ੂ ਮਸੀਹ ਕਰਦਾ, ਉਮੀਦ ਰੱਖਣ ਵਾਲਿਆਂ ਦੀ ਕਦਰ ਖੁਦਾਵੰਦ ਯੀਸ਼ੂ ਮਸੀਹ ਕਰਦਾ, ਸੁਪਨੇ ਰੱਖਣ ਵਾਲਿਆਂ ਦੀ ਉਮੀਦ ਜਿਹੜੀ ਏ ਉਹ ਸੁਪਨੇ ਰੱਖਣ ਵਾਲਿਆਂ ਲੋਕਾਂ ਨੂੰ ਖੁਦਾਵੰਦ ਯੀਸ਼ੂ ਮਸੀਹ ਪਸੰਦ ਕਰਦਾ ਹੈ। ਇਹਦੀ ਵਾਰੀ ਆ ਗਈ, ਖੁਦਾਵੰਦ ਯੀਸ਼ੂ ਮਸੀਹ ਉਹਦੇ ਕੋਲ ਪਹੁੰਚਿਆ। ਉਹਦਾ ਕੋਈ ਸਾਥੀ ਨਹੀਂ ਸੀ ਹੈਗਾ। ਸਾਥੀ ਕੌਣ ਬਣਿਆ?
ਪਰਮੇਸ਼ਰ।
ਉਹਦੀ ਕੋਈ ਉਮੀਦ ਪੁਗਾਉਣ ਵਾਲਾ ਨਹੀਂ ਸੀ ਕੋਈ ਹੈਗਾ, ਤੇ ਕਿਹਨੇ ਪੁਗਾਤੀ?
ਪ੍ਰਭੂ ਯੀਸ਼ੂ ਮਸੀਹ ਨੇ।
ਪ੍ਰਭੂ ਯੀਸ਼ੂ ਮਸੀਹ। ਤੇ ਤੁਹਾਨੂੰ ਪਤਾ ਹੈ ਖੁਦਾਵੰਦ ਯੀਸ਼ੂ ਮਸੀਹ ਨੇ ਉਹਨੂੰ ਕੀ ਕਿਹਾ? ਉਹਦਾ ਉਹਦੇ ਵਰੇ ਗਿਣੇਗਾ। ਪਰਮੇਸ਼ਰ ਨੇ ਉਹਨੂੰ ਕੀ ਕਿਹਾ? ਕਲਾਮ ਚ ਪੜ੍ਹੀਏ।
ਯੀਸ਼ੂ ਨੇ ਉਹਨੂੰ ਆਖਿਆ, ਉੱਠ, ਆਪਣੀ ਮੰਜੀ ਚੁੱਕ ਤੇ ਤੁਰ ਪਓ। ਅਤੇ ਉਵੇਂ ਉਹ ਮਨੁੱਖ ਚੰਗਾ ਹੋ ਗਿਆ ਅਤੇ ਆਪਣੀ ਮੰ-
ਆਮੀਨ। ਉਧਰ ਤਲਾਅ ਏ, ਤਲਾਅ ਦਾ ਪਾਣੀ ਹਲਾਇਆ ਜਾਂਦਾ ਹੈ ਤੇ ਇਧਰਲੇ ਪਾਸੇ ਅਠੱਤੀ ਵਰਿਆਂ ਤੋਂ ਆਸ ਦੇ ਵਿੱਚ ਪਿਆ ਹੋਇਆ ਕਿ ਮੈਂ ਤਲਾਅ 'ਚ ਵੜਾਂਗਾ ਤੇ ਚੰਗਾ ਹੋ ਜਾਵਾਂਗਾ। ਆਸ ਨਹੀਂ ਗਵਾਈ। ਖੁਦਾਵੰਦ ਯੀਸ਼ੂ ਮਸੀਹ ਉਹਦੇ ਕੋਲ ਗਿਆ ਹੈ।
ਉਹਦਾ ਸਾਥੀ ਬਣਿਆ ਹੈ, ਉਹਦੇ ਦੁੱਖ ਨੂੰ ਵੰਡਾਇਆ ਹੈ। ਅੱਜ ਵੀ ਬੜੇ ਲੋਕ ਨੇ ਜਿਨ੍ਹਾਂ ਦਾ ਦੁੱਖ ਕੋਈ ਸਮਝਣ ਵਾਲਾ ਨਹੀਂ। ਉਹ ਹਜ਼ਾਰਾਂ ਬੰਦਿਆਂ ਨੂੰ ਦੁੱਖ ਦੱਸਦੇ ਨੇ ਤੇ ਬਸ ਅੱਗੋਂ ਉਹਨੂੰ ਕੋਈ ਆਪਦਾ ਦੁੱਖ ਸੁਣਾ ਦਿੰਦਾ, ਉਹਨੂੰ ਦਿਲਾਸਾ ਦੇਣ ਵਾਲਾ ਨਹੀਂ। ਕਹਿੰਦਾ ਖੁਦਾਵੰਦ ਯਿਸੂ ਮਸੀਹ ਨੇ ਦੁੱਖ ਨੂੰ ਸੁਣਿਆ ਹੈ। ਕਹਿੰਦਾ ਤੂੰ ਚੰਗਾ ਹੋਣਾ ਚਾਹਣਾ? ਕਹਿੰਦਾ ਹਾਂ, ਪਰ ਮੇਰਾ ਕੋਈ ਸਾਥੀ ਨਹੀਂ। ਜਦੋਂ ਪਾਣੀ ਹਿੱਲਦਾ ਹੈ ਤੇ ਮੇਰੇ ਜਾਣ ਤੋਂ ਪਹਿਲਾਂ ਹੀ ਕੋਈ ਚਲਾ ਜਾਂਦਾ ਹੈ। ਉਧਰ ਤਲਾਅ ਦਾ ਪਾਣੀ ਸੀਗਾ, ਇੱਧਰ ਦੂਰ ਅਠੱਤੀ ਵਰਿਆਂ ਤੋਂ ਬੰਦਾ ਪਿਆ ਹੋਇਆ ਸੀਗਾ, ਸਫ਼ਰ ਸੀ ਉੱਥੋਂ ਤੱਕ ਦਾ। ਪ੍ਰਭੂ ਯਿਸੂ ਮਸੀਹ ਜਦੋਂ ਉੱਥੇ ਗਿਆ ਤੇ ਤੁਹਾਨੂੰ ਪਤਾ ਉਹਨੇ ਕੀ ਕਿਹਾ? ਕਹਿੰਦਾ ਉੱਠ ਆਪਣੀ ਮੰਜੀ ਚੁੱਕ। ਕੀ ਕਿਹਾ ਉਹਨੇ? ਹਾਂਜੀ,
ਉੱਠ ਆਪਣੀ ਮੰਜੀ ਚੁੱਕ।
ਪੜ੍ਹੀਏ ਕਲਾਮ ਦੇ ਵਿੱਚ।
ਯੀਸ਼ੂ ਨੇ ਉਹਨੂੰ ਆਖਿਆ, ਉੱਠ ਆਪਣੀ ਮੰਜੀ ਚੁੱਕ।
ਆਮੀਨ। ਕੀ ਕਿਹਾ ਉਹਨੇ? ਹੁਣ ਲੋਕ ਚੰਗੇ ਕਿਵੇਂ ਹੁੰਦੇ ਸੀ? ਸਵਰਗਦੂਤ ਆਉਂਦਾ ਸੀਗਾ, ਪਾਣੀ ਨੂੰ ਹਿਲਾਉਂਦਾ ਸੀਗਾ, ਰੋਗੀ ਪਾਣੀ ਦੇ ਵਿੱਚ ਜਾਂਦਾ ਸੀਗਾ, ਉਹਨਾਂ ਨੂੰ ਸਟਰਗਲ ਕਰਨਾ ਪੈਂਦਾ ਸੀਗਾ। ਪਰ ਜੇ ਤੁਹਾਡੀ ਲੰਬੀ ਉਮੀਦ ਏ, ਲੰਬੀ ਆਸ ਦੇ ਨਾਲ ਬੈਠੇ ਹੋ ਤੇ ਖੁਦਾ ਦੇ ਲੋਕੋ, ਉਹ ਰਾਹ ਥਾਣੀ ਨਹੀਂ ਤੁਹਾਨੂੰ ਲੰਘਣਾ ਪਏਗਾ, ਉਹ ਸਟਰਗਲ ਨਹੀਂ ਤੁਹਾਨੂੰ ਕਰਨਾ ਪਏਗਾ, ਉਹ ਤੁਹਾਨੂੰ ਇਹ ਜਿਹੜਾ ਉਹ ਮਿਹਨਤ ਨਹੀਂ ਕਰਨੀ ਪਏਗੀ। ਖੁਦਾਵੰਦ ਯਿਸੂ ਮਸੀਹ ਤੁਹਾਨੂੰ ਫਲ ਦੇ ਦੇਵੇਗਾ ਉਹਦਾ।
ਆਮੇਨ।
ਇਹਨੂੰ ਪ੍ਰਭੂ ਯਿਸੂ ਮਸੀਹ ਨੇ ਇਹ ਨਹੀਂ ਕਿਹਾ ਕਿ ਤੂੰ ਤਲਾਅ ਦੇ ਵਿੱਚ ਜਾ। ਕੀ ਕਿਹਾ? ਹਾਂ, ਇਹਦੀ ਉਮੀਦ ਨੇ ਇੱਕ ਕੰਮ ਕੀਤਾ ਕਿ ਲੋਕੀ ਮਿਹਨਤ ਸਟਰਗਲ ਕਰਦੇ ਸੀ ਉੱਥੋਂ ਤੱਕ ਪਹੁੰਚਣ ਤੇ, ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਉੱਠ ਆਪਦੀ ਮੰਜੀ ਚੁੱਕ ਤੇ ਘਰਾਂ ਨੂੰ ਚਲਾ।
ਨਹੀਂ, ਚੁੱਕ।
ਖੁਦਾ ਦੇ ਲੋਕੋ, ਅੱਜ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਦੇ ਜੀਵਨ ਦੇ ਵਿੱਚ ਵੀ ਕੋਈ ਰੋਗ ਹੈਗਾ ਏ, ਕੋਈ ਮੰਦਗੀ ਹੈਗੀ ਏ, ਤੇ ਅੱਜ ਖੁਦਾਵੰਦ ਯਿਸੂ ਮਸੀਹ ਉਹਦੀ ਉਮੀਦ ਤੇ ਤੁਹਾਡੀ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਰ ਉਹਨੂੰ ਚੰਗਾ ਕਰਨਾ ਚਾਹੁੰਦਾ ਹੈ, ਪਰਮੇਸ਼ਰ ਉਹਦੇ ਤੇ ਕਿਰਪਾ ਕਰਨਾ ਚਾਹੁੰਦਾ ਹੈ।
ਆਮੇਨ। ਆਮੇਨ।
ਖੁਦਾ ਦੇ ਲੋਕੋ, ਆਪਣੀ ਉਮੀਦ ਨੂੰ ਜਿੰਦਾ ਰੱਖੋ, ਆਪਣੀ ਆਸ ਨੂੰ ਜਿੰਦਾ ਰੱਖੋ। ਜਿੱਦਾਂ ਇਹ ਅਠੱਤੀ ਵਰਿਆਂ ਬਾਅਦ ਇਹਦੀ ਵਾਰੀ ਆ ਗਈ ਏ, ਤੁਹਾਡੀ ਵਾਰੀ ਇੱਕ ਦਿਨ ਜ਼ਰੂਰ ਆਏਗੀ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ।
ਆਮੇਨ।